ਲਓ ਜੀ, ਟਰੋਫੀਜ਼ ਲੈ ਕੇ ਆਓ ਦਸਵੇਂ ਨੰਬਰ ਵਾਲੀਆਂ। ਮੌੜ ਸਾਹਿਬ ਆਓ ਜੀ, ਸਿੱਧੂ ਸਾਹਿਬ, ਇਨਾਮ ਵੰਡ ਸਮਾਰੋਹ ਹੋ ਸਕੇ। ਪਿੰਡਰ ਸਾਹਿਬ ਆਓ ਜੀ, ਇਨਾਮ ਵੰਡਵਾ ਦਿਓ ਜਨਾਬ। ਦਸਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰੀ ਦਾ ਨਾਂ ਹੈ ਚੰਨੋ ਤੇ ਮਾਲਕ ਦਾ ਨਾਂ ਹੈ ਜੀ ਸਰਦਾਰ ਦਵਿੰਦਰ ਸਿੰਘ ਜੀ। ਬਹੁਤ ਮੁਬਾਰਕ ਜੀ ਇਹਨਾਂ ਨੂੰ। ਲੈ ਕੇ ਆਓ ਜੀ, ਵਿਕਟਰੀ ਬਾਲ ਤੇ ਲੈ ਆਓ ਜੀ ਚੰਨੋ। ਟਰੋਫੀ ਲੈ ਆਓ ਜੀ ਸਿੱਧੂ ਸਾਹਿਬ ਤੇ ਮੌੜ ਸਾਹਿਬ। ਇਹ ਭਾਰਤ ਰਤਨ ਦੀ ਬੱਚੀ ਹੈ ਜੀ ਤੇ ਮਾਲਕ ਇਹਦੇ ਬਾਈ ਜੀ ਲਾਡੀ ਸਰਪੰਚ ਜੀ ਨੇ। ਇਹਨਾਂ ਦੀ ਬਸ਼ੇਰੀ ਪਹਿਲਾਂ ਇੱਕ ਫਸਟ ਵੀ ਆਈ ਹੈ, ਸੌਰੀ, ਨੁਕਰੀਆਂ ਘੋੜੀਆਂ ਜੀ। ਸੋ ਸਾਰੀਆਂ ਚੀਜ਼ਾਂ ਲਈ ਤਿਆਰ ਰਹਿਣਾ ਚਾਹੀਦਾ ਹੈ, ਪਹਿਲੇ ਲਈ ਵੀ, ਦਸਵੇਂ ਲਈ ਵੀ। ਇਹਦੀ ਟਰੋਫੀ ਲੈ ਆਇਓ ਬਾਈ ਜੀ ਦਸਵੇਂ ਨੰਬਰ ਦੀ। ਦਸਵੀਂ ਪੋਜੀਸ਼ਨ ਜੀ ਬਸ਼ੇਰੀ ਚੰਨੋ, ਮਾਲਕ ਬਾਈ ਲਾਡੀ ਸਰਪੰਚ ਜੀ ਮਹਿਲ ਕਲਾਂ ਤੋਂ ਤੇ ਭਾਰਤ ਰਤਨ ਘੋੜੇ ਦੀ ਬੱਚੀ ਹੈ ਜੀ। ਇਹਨਾਂ ਦੀ ਪਹਿਲਾਂ ਪਹਿਲੇ ਨੰਬਰ ਤੇ ਆਈ ਹੈ ਜੀ ਤੇ ਇਹ ਦਸਵੇਂ ਤੇ ਆਈ ਹੈ। ਸੋ ਹਰੇਕ ਪੋਜੀਸ਼ਨ ਲਈ ਤਿਆਰ ਰਹਿਣਾ ਚਾਹੀਦਾ ਪਾਰਟਿਸਿਪੇਟ ਕਰਨ ਵਾਲਿਆਂ ਨੂੰ ਜੀ। ਖਿੱਚ ਲਓ ਵਿੱਚੋਂ ਆਪ ਹੀ। ਨੌਵੀਂ ਪੋਜੀਸ਼ਨ ਹਾਸਲ ਕਰੀ ਹੈ ਜੀ ਵਸ਼ੇਰੀ ਤਾਰਾ, ਓਨਰ ਨੇ ਜੀ ਅਜੇ ਪ੍ਰਤਾਪ ਜੀ। ਤਾਰਾ ਵਸ਼ੇਰੀ ਨੂੰ ਲੈ ਕੇ ਅੱਗੇ ਆਓ ਜੀ। ਬਾਈ ਜੀ, ਓਨਰ ਜੇ ਸੁਣਦੇ ਆ ਤਾਂ ਪਲੀਜ਼ ਰਿੰਗ 'ਚ ਆ ਜਾਓ, ਲੈ ਕੇ ਆਓ ਬਾਈ ਜੀ। ਕਿਹੜੇ?
ਰਿਬਨ ਟਰੋਫੀ ਲੈ ਕੇ ਆਓ। ਮੈਂ ਸਵਾਗਤ ਕਰਦਾ ਜੀ ਪ੍ਰੀਨ ਪਟੇਲ ਜੀ, ਅਹਿਮਦਾਬਾਦ ਤੋਂ ਸਾਡੇ ਸ਼ੋਅ 'ਚ ਸ਼ਿਰ- ਸ਼ਿਰਕਤ ਕਰਨ ਆਏ ਹੈ। ਛੋਟੂ ਭਾਈ, ਪਲੀਜ਼ ਅੰਦਰ ਆ ਜਾਈਏ। ਇਹਦੇ ਓਨਰ ਨੇ ਜੀ ਬਾਈ ਜੀ ਹਰਕਿੰਦਰ ਵਾਲੀ ਜੀ। ਇਹ ਪਿੰਡ ਅਯਾਲੀ ਤੋਂ ਹੈ ਜੀ ਵਛੇਰੀ ਤੇ ਦਿਲਬਾਗ ਦੀ ਬੱਚੀ ਹੈ। ਬਹੁਤ ਬਹੁਤ ਮੁਬਾਰਕ ਜੀ ਇਹਨਾਂ ਨੂੰ। ਬਹੁਤ ਮੁਬਾਰਕ ਜੀ ਇਹਨਾਂ ਨੂੰ। ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰੀ ਰਹਿਮਤ, ਬਾਈ ਸੁਰਿੰਦਰ ਸਿੰਘ ਗਿੱਲ ਜੀ, ਛਿੰਦਾ ਗਿੱਲ ਜੀ, ਮੁੱਲਾਪੁਰ। ਲੈ ਕੇ ਆਓ ਜੀ ਬਸ਼ੇਰੀ ਰਹਿਮਤ। ਛਿੰਦੇ ਬਾਈ ਨੂੰ ਬਹੁਤ ਵਧਾਈਆਂ ਜੀ, ਬੜੀ ਮਿਹਨਤ ਕਰਦੇ ਆ ਬਾਈ ਛਿੰਦਾ ਜੀ। ਇਹਨਾਂ ਦਾ ਬੇਟਾ ਘੋੜਿਆਂ ਦੇ ਸ਼ੌਕ 'ਚ ਕੈਨੇਡਾ ਛੱਡ ਕੇ ਉਹ ਵਾਪਸ ਪੰਜਾਬ ਆ ਗਿਆ। ਸੋ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਮਾਈਗ੍ਰੇਟ ਹੋ ਕੇ ਬਾਹਰ ਨਾ ਜਾਣ, ਤਾਂ ਘੋੜਿਆਂ ਦੇ ਸ਼ੌਕ 'ਚ ਉਹਨਾਂ ਨੂੰ ਰੱਖੋ। ਕੈਨੇਡਾ ਦਾ ਛੱਡੋ, ਘਰ ਛੱਡ ਕੇ ਵੀ ਕਿਤੇ ਨਹੀਂ ਜਾਂਦੇ। ਜੇ ਕਿਤੇ ਜਾਣਗੇ ਤਾਂ ਇਕੱਲੇ ਘੋੜਿਆਂ ਵਾਲੇ ਮੇਲੇ 'ਚ ਹੀ ਜਾਣਗੇ ਉਹ।
ਨਾ ਲਾਰਤ ਨਾਲ ਵੀ ਹੋਈ।
ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰੀ ਸ਼ਿਵ ਗਾਮਿਨੀ। ਓਨਰ ਨੇ ਜੀ ਬਾਈ ਲਾਡੀ ਸਰਪੰਚ ਇੱਕ ਵਾਰ ਫੇਰ। ਬਾਈ ਜੀ, ਇਹ ਕਿਹੜੇ ਘੋੜੇ ਦੀ ਬੱਚੀ ਹੈ ਜੀ? ਇਹ ਕਾਲੇ ਕਾਂਟੇ ਦੀ ਬੱਚੀ ਹੈ ਜੀ। ਲਾਡੀ ਸਰਪੰਚ ਜੀ ਬਾਈ ਜੀ ਕਾਫੀ ਸਾਰੇ ਸ਼ੋਆਂ ਜਿਨ੍ਹਾਂ ਦੇ ਘੋੜੇ ਘੋੜੀਆਂ ਆਉਂਦੇ ਰਹਿੰਦੇ ਆ।
ਛੱਤੀ ਪੰਤਾਲੀ ਤੇ ਪੰਤਾਲੀ ਪੰਤਾਲੀ ਦੋ ਗੱਡੀਆਂ ਪਾਸੇ ਕਰ ਦਿਓ ਜੀ। ਸਾਡੇ ਉਹ ਫਲੈਕਸ ਟੁੱਟ ਗਏ ਜੀ, ਉਹਨਾਂ ਨੂੰ ਠੀਕ ਕਰਨ ਵਾਲੇ ਬੰਦਿਆਂ ਨੇ, ਉਹ ਗੱਡੀਆਂ ਨੂੰ ਪਾਸੇ ਕਰੋ। ਛੱਤੀ ਪੰਤਾਲੀ ਤੇ ਪੰਤਾਲੀ ਪੰਤਾਲੀ। ਬਹੁਤ ਮੁਬਾਰਕ ਜੀ ਸਰਪੰਚ ਸਾਹਿਬ। ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਸਟੈਫੀ, ਓਨਰ ਨੇ ਜੀ ਰਣਦੀਪ ਸਿੰਘ ਬਰਾੜ ਜੀ, ਪਦਮਪੁਰ। ਲਿਆਓ ਜੀ ਬਰਾੜ ਸਾਹਿਬ। ਵਛੇਰੀ ਸਟੈਫੀ, ਓਨਰ ਰਣਦੀਪ ਸਿੰਘ ਬਰਾੜ ਜੀ। ਇਹ ਵਿਰਾਟ ਘੋੜੇ ਦੀ ਬੱਚੀ ਹੈ ਜੀ, ਉਹ ਫੇਮਸ ਹੈ ਸੀਤਾ ਰਾਮ ਜੀ ਦੇ ਨਾਂ ਤੇ। ਧਾਰਾ ਬਛੇਰੀ ਨੂੰ ਲਿਆਓ ਜੀ ਅੱਗੇ। ਧਾਰਾ। ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਧਾਰਾ, ਇਹਦੇ ਓਨਰ ਨੇ ਜੀ ਵਿਨੋਦ ਕੜਵਾਸਰਾ ਜੀ, ਪਿੰਡ ਪੀਰ ਕਾਮੜੀਆ। ਪੀਰ ਕਾਮੜੀਆ ਪਿੰਡ ਭਾਵੇਂ ਛੋਟਾ ਹੈ, ਘੋੜੀ ਉੱਥੇ ਮੈਨੂੰ ਲੱਗਦਾ ਡੇਢ ਦੋ ਸੌ ਹੋਣੀ ਹੈ। ਬਹੁਤ ਘਰਾਂ ਨੂੰ ਉੱਥੇ ਘੋੜੀਆਂ ਦਾ ਸ਼ੌਕ ਹੈ।
ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਨੀਲੋਫਰ, ਇਹਦੇ ਮਾਲਕ ਨੇ ਜੀ ਬਾਈ ਧਰੁਵ ਸਿੰਘ ਕੰਵਰ ਨੰਗਲ ਤੋਂ ਜੀ। ਕੈਸ਼ ਪ੍ਰਾਈਜ਼ ਇਹਨਾਂ ਨੇ ਸੁਸਾਇਟੀ ਨੂੰ ਡੋਨੇਟ ਕਰਤਾ ਜੀ। ਬਹੁਤ ਮੁਬਾਰਕ ਜੀ ਬਾਈ ਜੀ ਨੂੰ।
हाँ जी भाई, कहाँ हो अभी आप? रुक जाओ एक बार। हैं, दस मिनट और लग जाने हैं।
ਬਹੁਤ ਮੁਬਾਰਕਾਂ ਜੀ ਧਰੁਵ ਜੀ ਨੂੰ। ਇਹਨਾਂ ਦਾ ਫਾਰਮ ਨੰਗਲ ਹੈ ਜੀ, ਬਹੁਤ ਸਾਰੇ ਘੋੜੇ ਘੋੜੀਆਂ ਇਹਨਾਂ ਕੋਲੇ। ਮੱਜੂ ਕੇ ਲਾਈਨ ਦੇ ਵੀ ਇਹ ਬਹੁਤ ਸ਼ੌਕੀਨ ਨੇ ਜੀ। ਮੱਜੂ ਕੇ ਲਾਈਨ ਦਾ ਸਟੈਲੀਅਨ ਇਹਨਾਂ ਦੇ ਘਰੇ ਹਮੇਸ਼ਾ ਹੁੰਦਾ। ਤੇ ਬਾਈ ਹੈਪੀ ਜਿਹਦੀ ਮਿਹਨਤ ਹੈ ਨਾ ਘੋੜੀਆਂ ਦੇ ਉੱਤੇ ਸਾਰੀ, ਤੇ ਉਹਦੇ ਬੇਟੇ ਦੀ ਜੀ, ਦੋਨਾਂ ਨੂੰ ਵੀ ਬਹੁਤ ਮੁਬਾਰਕਾਂ। ਹੈਪੀ ਬਾਈ ਹੱਥ ਖੜਾ ਕਰ ਦੇ ਕਰਾਂ ਇੱਕ ਵਾਰੀ। ਬਹੁਤ ਮੁਬਾਰਕਾਂ ਜੀ, ਬਹੁਤ ਮੁਬਾਰਕਾਂ ਬੇਟਾ ਤੈਨੂੰ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰੀ ਸੋਨਮ, ਓਨਰ ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਕੰਗ ਜੀ, ਇਹ ਵੀ ਰਾਜਸਥਾਨ ਤੋਂ ਆਏ ਨੇ ਜੀ। ਬਹੁਤ ਮੁਬਾਰਕਾਂ ਜੀ ਇਹਨਾਂ ਨੂੰ। ਵਿਕਰਮ ਜੀ, ਛੋਟੂ ਭਾਈ, प्रीन भाई को मेरी रिक्वेस्ट है जी, एक बार हमारे पास आए और प्राइज डिस्ट्रीब्यूशन करें। ਸਰਦਾਰ ਜਸਵਿੰਦਰ ਸਿੰਘ ਕੰਗ ਜੀ, ਬਹੁਤ ਮੁਬਾਰਕਾਂ। ਯੋਧੇ ਘੋੜੇ ਕੀ ਬੱਚੀ ਹੈ ਜੀ ਤੇ ਕਾਲੇ ਕਾਂਟੇ ਦੀ ਪੋਤੀ ਹੈ। ਸਿਕਿਉਰਿਟੀ ਵਾਲੇ ਵੀਰਾਂ ਨੂੰ ਇੱਕ ਬੇਨਤੀ ਹੈ ਜੀ, ਟ੍ਰਿਪਲ ਜ਼ੀਰੋ ਨਾਈਨ ਨੰਬਰ ਇੱਕ ਗੱਡੀ ਖੜੀ ਹੈ, ਇਹਨੂੰ ਅੰਦਰ ਆਉਣ ਦਿਓ ਜੀ। Triple zero nine kindly enter ਕਰਾਇਓ ਜੀ। ਭਾਈ ਜੀ ਗੱਡੀ ਐਂਟਰ ਕਰਾ ਦਿਓ ਜੀ, ਟ੍ਰਿਪਲ ਜ਼ੀਰੋ ਨਾਈਨ ਨੰਬਰ।
ਦੂਜੀ ਪੋਜੀਸ਼ਨ ਬਸ਼ੇਰੀ ਨੈਣ ਤਾਰਾ, ਓਨਰ ਨੇ ਜੀ ਸਰਦਾਰ ਚੌਧਰੀ ਕ੍ਰਿਸ਼ਨ ਚਾਰ ਜੀ, ਅੰਕਲ ਜੀ ਸਾਡੇ ਪਿੰਡ ਇਹਨਾਂ ਦਾ ਪੀਰ ਕਾਮੜੀਆ। ਬਹੁਤ ਬਹੁਤ ਮੁਬਾਰਕ ਅੰਕਲ ਜੀ। ਜੀ, ਇਹ ਆਲਮ ਘੋੜੇ ਦੀ ਬੱਚੀ ਹੈ ਜੀ। ਹਾਂ, ਅੰਕਲ ਜੀ ਦਾ ਹਮੇਸ਼ਾ ਖੁਸ਼ ਰਹਿੰਦੇ ਆ ਜੀ, ਇਹ ਨਹੀਂ ਕਦੇ ਨਾਰਾਜ਼ ਹੁੰਦੇ ਕਿਤੇ।
ਪੰਜ ਇੰਚੀ ਦਾ ਫਰਕ ਪਿਆ ਖੜਾ ਤੇ ਪੰਜ ਇੰਚੀ ਪੌੜੀ ਆ।
ਜੀ ਆਇਆਂ ਨੂੰ ਜੀ ਬਾਈ ਸਿੱਧੂ ਸਾਹਿਬ ਦਾ ਜੀ
ਆ ਜਾਓ ਆ ਜਾਓ, ਵਿਨਰ ਬਣ ਗਈ ਉਹ ਤੋਂ।
ਬਹੁਤ ਮੁਬਾਰਕ ਜੀ ਚਾਰ ਸਾਹਿਬ ਨੂੰ, ਅੰਕਲ ਜੀ ਨੂੰ, ਸਾਡਿਆਂ ਨੂੰ ਬਹੁਤ ਮੁਬਾਰਕ।
ਮਾੜਾ ਜਿਹਾ ਸਾਈਡ ਤੋਂ।
ਲਓ ਜੀ, ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਬਸ਼ੇਰੀ ਅਨੰਦਾ, ਭੁਪਿੰਦਰ ਸਿੰਘ ਰਾਏਕੋਟ ਤੋਂ। ਇਹ ਲਾਲ ਰਤਨ ਦੀ ਬੱਚੀ ਹੈ ਜੀ ਤੇ ਬਰੀਡਰ ਇਹਦੇ ਹੈਗੇ ਜੀ ਬਾਈ ਨੀਟਾ ਜੀ
ਨੀਟੇ ਨੇ ਵੇਚੀ ਆ ਪੁਸ਼ਕਰ। ਨੀਟੇ ਨੇ ਵੇਚੀ ਸੀ ਪੁਸ਼ਕਰ, ਪੁਸ਼ਕਰ ਲੈ ਕੇ ਆਈ, ਨੀਟੇ ਨੇ ਵੇਚੀ ਸੀ। ਹਾਂ, ਚਲੋ ਆਇਆ ਚੱਕ ਲੋ।
ਲਹਿਰੇ ਤੋਂ।
ਪੁਸ਼ਕਰ ਗਈ ਸੀ ਇਹ,
ਟਰੋਫੀ ਲਿਆਓ ਬਾਈ ਜੀ ਦੀ,
ਇਹ ਪੁਸ਼ਕਰ ਲੈ ਕੇ ਗਿਆ ਸੀ।
ਇੱਕ ਨੰਬਰ ਦੀ ਟਰੋਫੀ ਜੀ। ਫਸਟ ਬਸ਼ੇਰੀ ਆਈ ਹੈ ਜੀ ਅਨੰਦਾ, ਬਾਈ ਭਿੰਦਰ ਰਾਏਕੋਟ ਜੀ, ਤੇ ਦੇ ਬਰੀਡਰ ਨੇ ਜੀ ਬਾਈ ਨੀਟਾ ਜੀ, ਸੁਖਜਿੰਦਰ ਸਿੱਧੂ ਜੀ। ਇਸ ਤੋਂ ਬਾਅਦ ਬਸ਼ੇਰਿਆਂ ਦਾ ਮੁਕਾਬਲਾ ਸ਼ੁਰੂ ਹੋਣ ਲੱਗਿਆ ਜੀ ਮਿਲਕ ਟੀਸ ਦਾ। ਇਸ ਤੋਂ ਤੁਰੰਤ ਬਾਅਦ ਮੁਕਾਬਲਾ ਹੋਣਾ ਜੀ ਮਾਰਵਾੜੀ ਬਸ਼ੇਰਾ ਮਿਲਕ ਟੀ, ਬਹੁਤ ਫਸਵਾਂ ਮੁਕਾਬਲਾ ਹੈ। ਚਾਲੀ ਐਂਟਰੀਆਂ ਹੋ ਗਈਆਂ, ਛੇ ਇਕਤਾਲੀ ਹੋ ਗਈਆਂ ਜੀ, ਇੱਕ ਹੋਰ ਵੱਧ ਗਈ, ਇਕਤਾਲੀ ਐਂਟਰੀਆਂ ਹੋ ਗਈਆਂ ਜੀ।